ਹਾਂ ਵੀ ਸੱਜਣੋ, ਗੱਲ ਆ ਗਈ ਅਗੇਤੀ ਮੂੰਗੀ ਦੀ। ਪਿੰਡ ਮਾਖੇ ਚੜਾ ਲੱਗੀ ਹੋਈ ਹੈ ਬਾਈ ਗੁਰਦੀਪ ਸਿੰਘ ਗੋਗੀ ਦੇ, ਤੇ ਮੂੰਗੀ ਦੇਖ ਕੇ ਰੂਹ ਖੁਸ਼ ਹੋ ਗਈ ਤੇ ਫਲ ਐ ਅੰਤਾਂ ਦਾ। ਵੈਰਾਈਟੀ ਕਿਹੜੀ ਹੈ? ਵੈਰਾਈਟੀ ਲੱਗੀ ਹੈ ਬੰਸੀ ਗੋਲਡ। ਬਸ ਇੱਕ ਪ੍ਰੋਬਲਮ ਹੈ, ਜਿਹੜੀਆਂ ਬੱਲੀਆਂ ਆਹ ਆਪਣੀਆਂ ਫਲੀਆਂ ਆਈਆਂ ਅਧਰੰਗ ਵਾਲੀਆਂ, ਵੀ ਇਹਨਾਂ ਵਾਸਤੇ ਅਸੀਂ ਥੋੜ੍ਹੀ ਘਾਟਾਂ ਨਹੀਂ ਪੂਰੀਆਂ ਕਰ ਸਕਦੇ, ਸਾਨੂੰ ਕਰਨੀਆਂ ਚਾਹੀਦੀਆਂ। ਜਿਵੇਂ ਕੈਲਸ਼ੀਅਮ ਬੋਰਨ ਉਸ ਟਾਈਮ ਮੌਕੇ 'ਤੇ ਮਿਲ ਜਾਂਦਾ, ਇਹਨੂੰ ਤੇਰਾਂ ਜ਼ੀਰੋ ਪੰਤਾਲੀ ਜਾਂ ਬਵੰਜਾ ਚੌਂਤੀ ਦੋ ਸਪਰੇਆਂ ਹੋ ਜਾਂਦੀਆਂ ਅਤੇ ਇਹਦੀ ਗੱਲ ਵੱਖਰੀ ਹੋਣੀ ਸੀ। ਪਰ ਥੋੜ੍ਹਾ ਜਿਹਾ ਇੱਕ ਫਰਕ ਕੁਛ ਨਹੀਂ ਨਹੀਂ ਪਤਾ, ਕਿਉਂਕਿ ਜਿਹਦੇ ਝੱਖੜ ਤੂਫਾਨ ਜ਼ਿਆਦਾ ਆਇਆ, ਹਵਾ ਤੇਜ਼ ਸੀ, ਮੀਂਹ ਜ਼ਿਆਦਾ ਤੇਜ਼ ਸੀਗਾ ਅਤੇ ਮੂੰਗੀ ਦਾ ਜਿਹੜਾ ਕੱਦ ਸੀਗਾ ਜ਼ਿਆਦਾ ਸੀਗਾ, ਸਾਰੀ ਵਿਛਾ ਦਿੱਤੀ ਅਤੇ ਇਹਦੇ ਇੱਕ ਵੀ ਤੇਲਾ, ਚੇਪਾ, ਮੱਛਰ ਦੇਖਣ ਨੂੰ ਨਹੀਂ ਮਿਲਿਆ, ਕਿਉਂਕਿ ਬਾਈ ਨੇ ਹਲਵਿੰਜੋ ਦੀ ਸਪਰੇਅ ਆ ਉਹ ਲਗਾਤਾਰ ਕੀਤੀਆਂ ਨੇ, ਹਰ ਹਫ਼ਤੇ ਸਪਰੇਅ ਕਰਦਾ ਹੈ, ਕਿਉਂਕਿ ਜਿਹੜੀ ਹਲਵਿੰਜੋ ਹੈ ਉਹ ਤੇਲਾ, ਚੇਪਾ, ਮੱਛਰ, ਸੁੰਡੀ ਜੋ ਕੁਛ ਵੀ ਹੈਗਾ ਸਾਰਾ ਸਾਫ਼ ਰੱਖਦੀ ਹੈ, ਵਿਦ ਜੂੰ ਸਾਫ਼ ਰੱਖਦੀ ਹੈ, ਕਿਉਂਕਿ ਇਹਨੂੰ ਮੂੰਗੀ ਨੂੰ ਜ਼ਿਆਦਾਤਰ ਜਿਹੜੇ ਜੂੰ, ਤੇਲੇ, ਵਾਈਟ ਫਲਾਈ ਇਹੀ ਮਾਰਦੇ ਆ ਅਤੇ ਉਹਦੇ ਵਾਸਤੇ ਹਲਵਿੰਜੋ ਬਾਈ ਨੇ ਲਗਾਤਾਰ ਕੀਤੀ ਹੈ। ਅਤੇ ਤੁਸੀਂ ਮੂੰਗੀ ਦੇਖ ਸਕਦੇ ਹੋ, ਐਂ ਪਈ ਹੈ ਜਮਾਂ ਬਿਲਕੁਲ ਸੋਨੇ ਵਰਗੀ। ਸੋ ਮਿੱਤਰੋ, ਜਿੱਥੇ ਅਗੇਤੀਆਂ ਮੂੰਗੀਆਂ ਲਓ ਨਜ਼ਾਰੇ, ਰੇਟ ਵੀ ਚੰਗਾ ਮਿਲਣ ਵਾਲਾ ਅਤੇ ਪੈਸੇ ਤੁਹਾਡੇ ਝੋਨਾ ਲੱਗਣ ਤੋਂ ਪਹਿਲਾਂ ਹੱਥ ਵਿੱਚ ਆ ਜਾਣਗੇ ਅਤੇ ਨਾਲੇ ਤੁਹਾਡੇ ਖਰਚੇ ਜਿਹੜੇ ਉਹ ਸਾਰੇ ਕਵਰ ਕਰ ਲਊਗੀ। ਸੋ ਧੰਨਵਾਦ, ਜਿਉਂਦੇ ਵਸਦੇ ਰਹੋ ਅਤੇ ਪਰਮਾਤਮਾ ਤੁਹਾਨੂੰ ਸਦਾ ਖੁਸ਼ ਰੱਖੇ, ਤੁਹਾਡੀਆਂ ਫਸਲਾਂ ਬੇਹਿਸਾਬੀ ਹੋਣ, ਦਿਨ ਦੁੱਗਣੀ ਅਤੇ ਰਾਤ ਚੌਗੁਣੀ ਤਰੱਕੀ ਤੁਹਾਨੂੰ ਪਰਮਾਤਮਾ ਦੇਵੇ। ਸਤਿ ਸ਼੍ਰੀ ਅਕਾਲ।